ਆਮ ਆਦਮੀ ਪਾਰਟੀ ਜਿੰਦਾਬਾਦ! ਸਰਦਾਰ malvindersinghkang ਜਿੰਦਾਬਾਦ! ਸਰਦਾਰ malvindersinghkang ਜਿੰਦਾਬਾਦ! ਆਮ ਆਦਮੀ ਪਾਰਟੀ।
ਸਤਿ ਸ਼੍ਰੀ ਅਕਾਲ ਦੋਸਤੋ, ਆਪ ਸਭ ਦਾ ਸਵਾਗਤ ਹੈ ਅੱਜ ਦੀ ਖਬਰ 'ਚ। ਅੱਜ ਜੋ ਕਿ ਮਾਲਵਿੰਦਰ ਕੰਗ ਜੀ ਵੱਲੋਂ ਜੋ ਕਿ ਅੱਜ ਰੈਲੀ ਕੀਤੀ ਜਾ ਰਹੀ ਹੈ, ਸ਼ਹਿਰ ਕੁਰਾਲੀ ਵਿਖੇ ਰੈਲੀ ਪਹੁੰਚ ਚੁੱਕੀ ਹੈ ਤੇ ਆਓ ਗੱਲਬਾਤ ਕਰਦੇ ਮਾਲਵਿੰਦਰ ਕੰਗ ਸਾਹਿਬ ਜੀ ਨਾਲ, ਕੀ ਉਹਨਾਂ ਦਾ ਕੀ ਵਿਚਾਰ ਨੇ, ਕੀ ਉਹਨਾਂ ਦਾ ਕਹਿਣਾ ਹੈ।
ਆਮ ਆਦਮੀ ਪਾਰਟੀ।
ਵਰਕਰਾਂ ਵਿੱਚ ਜੋਸ਼ ਦੇਖਣ ਨੂੰ ਮਿਲ ਸਕਦਾ, ਤੁਸੀਂ ਦੇਖ ਸਕਦੇ ਹੋ ਵਰਕਰਾਂ ਵਿੱਚ ਉਤਸ਼ਾਹ ਕਿੰਨਾ ਹੈ ਤੇ ਸਰੋਪੇ ਤੇ ਫੁੱਲਾਂ ਦੇ ਨਾਲ ਉਹਨਾਂ ਦਾ ਸਵਾਗਤ ਕੀਤਾ ਜਾ ਰਿਹਾ ਹੈ। ਲਾਈਵ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਇੱਕ ਵੱਡਾ ਰੋਡ ਸ਼ੋਅ ਜੋ ਕਿ ਗੁਰਦੁਆਰਾ ਸੋਹਾਣਾ ਸਾਹਿਬ ਤੋਂ ਚੱਲਿਆ ਤੇ ਮਾਤਾ ਨੈਣਾ ਦੇਵੀ ਜਾ ਕੇ ਨਤਮਸਤਕ ਹੋਵੇਗਾ।
ਆਮ ਆਦਮੀ ਪਾਰਟੀ ਜਿੰਦਾਬਾਦ! ਆਮ ਆਦਮੀ
aamaadmiparty ਦੇ ਵਰਕਰਾਂ ਵਿੱਚ ਪੂਰਾ ਜੋਸ਼ ਤੁਸੀਂ ਦੇਖ ਸਕਦੇ ਹੋ।
ਕੰਗ, ਆਮ ਆਦਮੀ ਪਾਰਟੀ, ਆਮ ਆਦਮੀ ਪਾਰਟੀ, ਬੋਲੇ ਸੋ ਨਿਹਾਲ।
ਕਿ ਅੱਜ ਮਾਲਵਿੰਦਰ ਕੰਗ ਜੀ ਪਹਿਲਾ ਰੋਡ ਸ਼ੋਅ ਲੈ ਕੇ ਪਹੁੰਚੇ ਨੇ ਤੇ ਗੱਲਬਾਤ ਕਰਦੇ ਮਾਲਵਿੰਦਰ ਕੰਗ ਸਾਹਿਬ ਜੀ ਨਾਲ, ਕੀ ਉਹਨਾਂ ਦੇ ਵਿਚਾਰ ਨੇ, ਕੀ ਉਹਨਾਂ ਦੇ ਕਹਿਣਾ ਨੇ ਇਸ ਰੋਡ ਸ਼ੋਅ ਦੇ ਬਾਰੇ।
malvindersinghkang।
ਇੱਕ ਵੱਡਾ ਭਰਵਾਂ ਸਵਾਗਤ ਜੋ ਕਿ ਕੁਰਾਲੀ ਦੇ ਵਰਕਰਾਂ ਵੱਲੋਂ ਆਮ ਆਦਮੀ ਪਾਰਟੀ ਦੇ ਵਰਕਰਾਂ ਵੱਲੋਂ ਕੀਤਾ ਗਿਆ ਹੈ ਤੇ ਗੱਲਬਾਤ ਕਰ ਰਹੇ ਹਾਂ ਮਾਲਵਿੰਦਰ ਕੰਗ ਜੀ ਦਾ ਕੀ ਕਹਿਣਾ ਹੈ।
ਆਮ ਆਦਮੀ ਪਾਰਟੀ, ਆਮ ਆਦਮੀ ਪਾਰਟੀ।
ਵੱਡਾ ਉਤਸ਼ਾਹ ਵਰਕਰਾਂ ਵਿੱਚ ਦੇਖਣ ਨੂੰ ਮਿਲ ਰਿਹਾ ਹੈ।
ਕੰਗ ਸਾਹਿਬ, ਇੱਕ ਸ਼ਾਰਟ ਸਰ ਕਰ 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 ਆਨ ਕਰ। ਅ, ਕੰਗ ਸਾਹਿਬ, ਕੰਪੇਨ ਕੰਪੇਨ ਸ਼ੁਰੂ ਕਰਨ ਜਾ ਰਹੇ ਹੋ ਅੱਜ। ਕੰਗ ਸਾਹਿਬ, ਕੰਗ ਸਾਹਿਬ, ਕੰਪੇਨ ਸ਼ੁਰੂ ਕਰਨ ਜਾ ਰਹੇ ਹੋ ਅੱਜ, ਸ਼ੁਕਰਾਨਾ, ਕੀ ਕਹਿਣਾ ਚਾਹੋਗੇ ਜੀ?
ਹਾਂਜੀ ਹਾਂਜੀ।
ਮੈਂ ਕਿਹਾ ਜੀ, ਅੱਜ ਕੰਪੇਨ ਸ਼ੁਰੂ ਕਰਨ ਜਾ ਰਹੇ ਹੋ, ਗੁਰੂ ਮਹਾਰਾਜ ਦੇ ਚਰਨਾਂ 'ਚ ਅਰਦਾਸ ਕਰਕੇ ਸ਼ੁਰੂ ਕੀਤੀ ਹੈ, ਮੱਥਾ ਟੇਕਣਾ, ਕੀ ਕਹੋਗੇ ਜੀ ਅੱਜ?
ਬਸ ਗੁਰੂ ਸਾਹਿਬ ਦਾ ਓਟ ਆਸਰਾ ਲੈਣ ਜਾ ਰਹੇ ਹਾਂ। ਗੁਰੂ ਸਾਹਿਬ ਕਿਰਪਾ ਕਰਨ, ਜਿਹੜੀ ਜ਼ਿੰਮੇਵਾਰੀ ਮੈਨੂੰ ਆਪਣੀ ਲੀਡਰਸ਼ਿਪ ਨੇ ਦਿੱਤੀ ਆ ਉਹਨੂੰ ਤਨਦੇਹੀ ਨਾਲ ਨਿਭਾ ਸਕੀਏ ਔਰ ਸ਼੍ਰੀ ਅਨੰਦਪੁਰ ਸਾਹਿਬ ਦੇ ਜਿਹੜੀ ਲੋਕ ਸਭਾ ਸੀਟ ਜਿੱਤ ਕੇ ਮਾਨ ਸਾਹਿਬ ਦੀ ਝੋਲੀ ਪਾਈਏ ਔਰ ਲੋਕਾਂ ਦੀਆਂ ਉਮੀਦਾਂ ਤੇ ਖਰੇ ਉਤਰੀਏ। ਇਹੀ ਅਰਦਾਸ ਬੇਨਤੀ ਲੈ ਕੇ।
ਹਲਕੇ ਲਈ ਸਭ ਤੋਂ ਪਹਿਲਾਂ ਜਿਹੜਾ ਜਿਹੜਾ ਤੁਸੀਂ ਸੋਚਿਆ ਹੋਣਾ।
ਕਿਹੜਾ ਜਿਹੜਾ ਕੰਮ ਕੀਤਾ ਜਾਊਗਾ ਜੀ?
ਦੇਖੋ, ਹਲ ਹਰੇਕ ਹਲਕੇ ਸਾਡੀ ਪਹਿਲ ਤੇ ਆ, ਲੇਕਿਨ ਸ਼੍ਰੀ ਅਨੰਦਪੁਰ ਸਾਹਿਬ ਦਾ ਜਿਹੜਾ ਹਮੇਸ਼ਾ ਹੀ ਇਗਨੋਰ ਹੋਇਆ, ਕਿਉਂਕਿ ਇੱਥੋਂ ਜਿਹੜੇ ਵੀ ਨੁਮਾਇੰਦਗੀ ਕਰਦੇ ਰਹੇ ਲੋਕ, ਮਾਨ ਸਾਹਿਬ ਆਜੋ, ਅੰਦਰ ਆਜੋ, ਜਿਹੜੇ ਨੁਮਾਇੰਦਗੀ ਕਰਦੇ ਰਹੇ ਉਹਨਾਂ ਨੇ ਸਿਰਫ ਔਰ ਸਿਰਫ ਆਪਣੇ ਘਰ ਭਰੇ ਆ, ਇੱਥੋਂ ਦੇ ਲੋਕਾਂ ਦਾ ਕਦੀ ਨਹੀਂ ਸੁਣਿਆ। ਮਾਨ ਸਾਹਿਬ ਦੀ ਜਿਹੜੀ ਸਰਕਾਰ ਦੀਆਂ ਦੋ ਸਾਲ ਦੀਆਂ ਉਪਲਬਧੀਆਂ ਤੇ ਨਾਲ ਨਾਲ ਜਿਹੜੀ ਤਾਨਾਸ਼ਾਹੀ ਦੇ ਖਿਲਾਫ ਅਰਵਿੰਦ ਕੇਜਰੀਵਾਲ ਜੀ ਲੜਾਈ ਲੜ ਰਹੇ ਲੋਕਸ਼ਾਹੀ ਨੂੰ ਬਚਾਉਣ ਲਈ, ਉਸ ਲੜਾਈ ਨੂੰ ਡਟ ਕੇ ਲੜਾਂਗੇ, ਲੋਕਾਂ ਦੀਆਂ ਉਮੀਦਾਂ ਤੇ ਪੂਰਾ ਖਰੇ ਉਤਰਾਂਗੇ ਔਰ ਪੰਜਾਬ ਨੂੰ ਦੇਸ਼ ਦਾ ਨੰਬਰ ਇੱਕ ਸੂਬਾ ਬਣਾਉਣ 'ਚ ਆਪਣਾ ਅਹਿਮ ਯੋਗਦਾਨ ਪਾਵਾਂਗੇ।
ਅ, ਸਰ ਸਰ ਗੱਲ ਕਰੀਏ ਹਲਕਾ ਕੁਰਾਲੀ ਦੀ, ਅ, ਕੁਰਾ-
ਸਾਰਿਆਂ ਨੇ ਸਾਰਿਆਂ ਨੇ ਚੱਲਣਾ, ਸਾਰਿਆਂ ਨੇ ਚੱਲਣਾ ਮੱਥਾ ਟੇਕਣ, ਸਾਰੇ ਆਓ, ਆ ਜਾਓ
ਸਰ ਹਲਕਾ ਕੁਰਾਲ, ਸਰ ਸ਼ਹਿਰ ਕੁਰਾਲੀ।
Aam Aadmi party,
ਸਾਰੇ ਸਾਰੇ।
Aam Aadmi party, Bhai Balwinder Singh Kang,
ਸੋ ਇਹ ਸਾਨੂੰ
ਬਸ ਠੀਕ ਹੈ, ਆ ਜਾਓ, ਚਾਹ ਪੀ ਲਓ। ਆਉਣੇ ਨਹੀਂ ਤੇਰਾ।
ਬੰਦ ਕਰਨ ਲੱਗਿਆ, ਫਿਰ ਰਿਕਾਰਡ ਹੋ ਜੂਗਾ। ਸੋ ਇਹ ਸਨ ਮਾਲਵਿੰਦਰ ਕੰਗ ਜੀ।
ਔਨ ਕਰ, ਔਨ ਕਰ। ਆ ਜਾ, ਆ ਜਾ, ਹਾਂਜੀ ਹਾਂ, ਆ ਜਾ ਮੇਰੇ ਨਾਲ ਆ।
ਆਓ ਤੇ ਆਪਾਂ ਗੱਲਬਾਤ ਕਰਦੇ ਹਾਂ ਹੋਰ ਵਰਕਰਾਂ ਨਾਲ ਵੀ।
ਰਾਣਾ ਜੀ ਰਾਣਾ ਜੀ ਆਓ। ਅ, ਹਰੀ ਉਹ ਕਿੱਥੇ ਆ? ਆਓ ਆਓ ਪ੍ਰਧਾਨ ਜੀ,
ਆ ਗਏ ਜੀ,
ਕਰੋ ਕਰੋ ਫਟਾਫਟ ਔਨ ਕਰੋ।
ਆ ਗਏ ਜੀ, ਮੈਂ ਆ ਗਏ, ਕੰਗ ਸਾਹਿਬ ਆ ਗਏ ਜੀ, ਆ ਗਏ।
ਇੱਕ ਮਿੰਟ ਦੇਣਾ, ਇੱਕ ਮਿੰਟ, ਕਰੋ ਫਟਾਫਟ।
ਹਾਂਜੀ,
ਆ ਬੜਾ ਭਰਵਾਂ ਸਵਾਗਤ ਹੋਇਆ ਹੈ ਜੀ ਮਾਲਵਿੰਦਰ ਸਿੰਘ ਕੰਗ ਸਾਹਿਬ ਦਾ, ਕੀ ਕਹਿਣਾ ਚਾਹੋਗੇ ਸ਼ਹਿਰ ਕੁਰਾਲੀ ਦੇ ਵਿੱਚ ਅੱਜ?
ਦੇਖੋ, ਜਿਹੜੇ ਆਪਣੇ ਪੰਜਾਬ ਦੇ ਲੋਕ ਹੈ ਉਹ ਸਾਰੇ ਬੀਜੇਪੀ ਸਰਕਾਰ ਤੋਂ ਅੱਕੇ ਪਏ ਨੇ ਤੇ ਅੱਜ ਤੁਸੀਂ ਦੇਖ ਹੀ ਰਹੇ ਹੋ ਕਿ ਪਿੱਛੋਂ ਬੜਾ ਭਾਰੀ ਇਕੱਠ ਮਾਲਵਿੰਦਰ ਕੰਗ ਸਾਹਿਬ ਦੇ ਹੱਕ ਦੇ ਵਿੱਚ ਅੱਜ ਸੜਕਾਂ ਤੇ ਖੜਾ ਉਹਨਾਂ ਦਾ ਸਵਾਗਤ ਕਰਨ ਵਾਸਤੇ ਖੜਾ ਹੈ। ਤਾਂ ਮੈਂ ਆਪਣੇ ਸਾਰੇ ਹਲਕਾ ਵਾਸੀਆਂ ਵੱਲੋਂ ਤੇ ਆਪਣੀ ਆਮ ਆਦਮੀ ਪਾਰਟੀ ਟੀਮ ਵੱਲੋਂ ਇਹ ਆਸ਼ਵਾਸਨ ਦਵਾਉਂਦਾ ਕਿ ਆਪਾਂ ਜਿਹੜੀ ਸੀਟ ਹੈ ਬੜੀ ਭਾਰੀ ਅ, ਗਿਣਤੀ ਜਿੱਤਾਂਗੇ ਜੀ।
ਅ, ਸਰ ਗੱਲ ਕਰੀਏ ਸ਼ਹਿਰ ਕੁਰਾਲੀ ਦੀ ਹਸਪੀਟਲ ਦੀ ਜਿਹੜੀ ਸਮੱਸਿਆ, ਬੱਸ ਸਟੈਂਡ ਦੀ ਸਮੱਸਿਆ, ਕਜੌਲੀ ਵਾਟਰ ਵਰਕਸ ਦੀ, ਵੱਡੇ ਕਈ ਮੁੱਦੇ ਆ, ਕਾਫੀ ਦੇਰ ਤੋਂ ਲਾਰੇ ਲੱਗਦੇ ਆ ਰਹੇ ਆ, ਪਰ ਹਾਲੇ ਤੱਕ ਕਿਸੇ ਤਰ੍ਹਾਂ ਦਾ ਸੁਧਾਰ ਨਹੀਂ ਜਿਹੜਾ ਹੋਇਆ।
ਦੇਖੋ ਸਰ, ਜਿਹੜਾ ਵੀ ਕੰਮ ਸੀ, ਚਾਹੇ ਆਪਾਂ ਗੱਲ ਕਰੀਏ ਸਰਕਾਰੀ ਹਸਪਤਾਲ ਦੀ, ਸਰਕਾਰੀ ਹਸਪਤਾਲ ਉੱਨੀ ਸੌ ਬਾਨਵੇਂ ਤੋਂ ਬਾਅਦ ਕਿਸੇ ਨੇ ਦੇਖਿਆ ਨਹੀਂ ਹੈਗਾ। ਜੇ ਹਸਪਤਾਲ ਦਾ ਕੰਮ ਹੋਇਆ ਤਾਂ ਉਹ ਆਮ ਆਦਮੀ ਪਾਰਟੀ ਦੇ ਟਾਈਮ ਦੇ ਵਿੱਚ ਹੋਇਆ। ਅੱਜ ਤੁਸੀਂ ਦੇਖ ਸਕਦੇ ਹੋ ਕਿ ਹਸਪਤਾਲ ਦੇ ਵਿੱਚ ਟਾਈਲਾਂ ਵੀ ਲੱਗ ਰਹੀਆਂ ਨੇ, ਅੰਦਰ ਐਕਸਰਾ ਮਸ਼ੀਨ ਵੀ ਆ ਚੁੱਕੀ ਹੈ ਤੇ ਲਗਭਗ ਸੱਤ ਸੌ ਡਾਕਟਰ ਉਰੇ ਓਪੀਡੀ, ਸੱਤ ਸੌ ਸੱਤ ਡਾਕਟਰ ਉਰੇ ਆਪਣੇ ਓਪੀਡੀ 'ਚ ਬੈਠੇ ਨੇ ਤੇ ਸੱਤ ਸੌ ਪੇਸ਼ੈਂਟ ਡੇਲੀ ਉਰੇ ਆ ਰਹੇ ਤੇ ਸਾਰਿਆਂ ਨੂੰ ਫ੍ਰੀ ਦਵਾਈਆਂ ਮਿਲ ਰਹੀਆਂ ਨੇ।
ਆ ਜਾਓ, ਆ ਜਾਓ, ਆਈ ਆਈ ਮਾੜਾ ਜਿਹਾ
ਸੋ ਇੱਕ ਵੱਡਾ ਇਕੱਠ, ਇੱਕ ਵੱਡੀ ਰੈਲੀ, ਰੋਡ ਸ਼ੋਅ ਜੋ ਕਿ ਤੁਸੀਂ ਦੇਖ ਰਹੇ ਹੋ ਲਾਈਵ ਤਸਵੀਰਾਂ, ਤੇ ਹੋਰ ਵਰਕਰਾਂ ਨਾਲ ਵੀ ਆਪਾਂ ਗੱਲਬਾਤ ਕਰਦੇ ਹਾਂ ਕੀ ਵਿਚਾਰ ਨੇ ਅੱਜ ਦੀ।
ਆਉਣਾ ਨਾ, ਆ, ਖੜੋ ਖੜੋ, ਤੁਹਾਨੂੰ ਪਾ ਦਾਂਗੇ, ਖੜੋ ਜੀ ਨਾਲ। ਚਲੋ ਜੀ। ਅ, ਓਕੇ ਸਾਹਿਬ, ਅੱਜ ਕੁਰਾਲੀ ਦੇ ਪਹੁੰਚਣ ਤੇ ਮਾਲਵਿੰਦਰ ਸਿੰਘ ਕੰਗ ਦਾ ਬੜਾ ਭਰਵਾਂ ਸਵਾਗਤ ਕੀਤਾ ਗਿਆ ਹੈ, ਬੜਾ ਭਰਵਾਂ ਜਿਹੜਾ ਹੁੰਗਾਰਾ ਮਿਲਿਆ ਹੈ। ਕੀ ਲੱਗਦਾ ਹੈ, ਕੀ ਕਹਿਣਾ ਚਾਹੋਗੇ ਇਹਨਾਂ ਚੋਣਾਂ ਦੇ ਵਿੱਚ?
ਦੇਖੋ ਜੀ, ਕਿੱਡਾ ਉਤਸ਼ਾਹ ਹੈ ਜੀ ਪੂਰੇ ਪੰਜਾਬ ਦੇ ਵਿੱਚ ਕਿ ਆਮ ਆਦਮੀ ਪਾਰਟੀ ਨਾਲ ਕਿੱਦਾਂ ਲੋਕੀ ਜੁੜੇ ਹੋਏ ਆ, ਔਰ ਪ੍ਰਤੱਖ ਨੂੰ ਪ੍ਰਮਾਣ ਦੀ ਲੋੜ ਨਹੀਂ ਜੀ, ਜਿੱਤ ਯਕੀਨੀ ਹੈ ਔਰ ਬਸ ਉਸ ਸਮੇਂ ਦਾ ਇੰਤਜ਼ਾਰ ਹੈ ਜਦੋਂ ਪੋਲਿੰਗ ਹੋਣੀ ਔਰ ਰਿਜ਼ਲਟ ਆਉਣਾ ਹੈ ਜੀ।
ਸਰ, ਗੱਲ ਕਰੀਏ ਪਹਿਲਾਂ ਕੈਬਨਿਟ ਮੰਤਰੀ ਮੈਡਮ ਅਨਮੋਲ ਗਗਨ ਮਾਨ ਹੈ, ਜੇਕਰ ਇਹ ਸੀਟ ਤੁਸੀਂ ਜਿੱਤਦੇ ਹੋ ਤਾਂ ਹੁਣ ਐਮਪੀ ਵੀ ਆਪਣੇ ਜਿਹੜੇ ਪਾਰਟੀ ਦੇ ਹੋ ਜਾਂਦੇ ਆ, ਫਿਰ ਸ਼ਹਿਰ ਦੇ ਜਿਹੜੇ ਵਿਕਾਸ ਦੀ ਗੱਲ ਕਰੀਏ ਫਿਰ ਉਹ ਤਾਂ ਜ਼ੋਰਾਂ ਤੇ ਆਏਗਾ।
ਆਏ ਅੰਕਲ ਜੀ।
ਹਸਪਤਾਲ ਨੂੰ ਕਾਫੀ ਸਮੇਂ ਤੋਂ ਜਿਹੜੀ ਮੰਗ ਕੀਤੀ ਜਾ ਰਹੀ ਸੀ ਅਪਗ੍ਰੇਡ ਕਰਨ ਦੀ, ਬੱਸ ਸਟੈਂਡ ਦਾ ਮੁੱਦਾ ਸੀ, ਕਜੌਲੀ ਵਾਟਰ ਵਰਕਸ ਦਾ ਮੁੱਦਾ ਸੀ, ਕਈ ਮੁੱਦੇ ਸੀ। ਲੱਗਦਾ ਹੈ ਕਿ ਜਿਹੜੇ ਉਹ ਪਹਿਲ ਦੇ ਆਧਾਰ ਤੇ ਹੱਲ ਹੋਣਗੇ ਜੀ?
ਤੁਹਾਨੂੰ ਸਾਰਾ ਪਤਾ ਹੈ ਜੀ, ਤੁਸੀਂ ਹਰ ਫੰਕਸ਼ਨਾਂ ਦੇ ਵਿੱਚ ਸ਼ਾਮਲ ਹੁੰਦੇ ਹੋ ਕਿ ਸਾਡੇ ਮੰਤਰੀ ਮੈਡਮ ਜੀ, ਸਤਿਕਾਰਯੋਗ ਮੈਡਮ ਅਨਮੋਲ ਗਗਨ ਮਾਨ ਜੀ ਨੇ ਦੇਖੋ ਕਜੌਲੀ ਵਾਟਰ ਵਰਕਸ ਦਾ ਸਾਡਾ ਜਿਹੜਾ ਮੁੱਦਾ ਸੀ, ਸਾਡੇ ਸ਼ਹਿਰਾਂ ਨੂੰ ਉਸ ਪਾਣੀ ਨਾਲ ਜੋੜਨ ਜਾ ਰਿਹਾ। ਔਰ ਹਸਪਤਾਲ ਤੁਹਾਡੇ ਸਾਹਮਣੇ ਪ੍ਰਤੱਖ ਨੂੰ ਪ੍ਰਮਾਣ ਦੀ ਲੋੜ ਨਹੀਂ, ਜਿੱਥੇ ਪੰਜਾਹ ਬੰਦਿਆਂ ਦੀ ਓਪੀਡੀ ਸੀ ਅੱਜ ਅੱਠ ਸੌ ਬੰਦੇ ਦੀ ਓਪੀਡੀ ਹੈ ਔਰ ਦਵਾਈਆਂ ਫ੍ਰੀ ਮਿਲ ਰਹੀਆਂ ਮਾਨ ਸਾਹਿਬ ਦੀ ਸਰਕਾਰ 'ਚ, ਬਿਜਲੀ ਫ੍ਰੀ ਹੈ ਜੀ। ਇਸ ਤੋਂ ਵੱਧ ਕੀ ਪੰਜਾਬ ਦੇ ਲੋਕਾਂ ਨੂੰ, ਮੈਂ ਤਾਂ ਕਹਾਂਗਾ ਕਿ ਬਹੁਤ ਮਾਣ ਦੀ ਗੱਲ ਹੈ ਕਿ ਇਹੋ ਜਿਹੀ ਸਰਕਾਰ ਵਾਰ-ਵਾਰ ਨਹੀਂ ਮਿਲਦੀ। ਆਪਾਂ ਇਸ ਸਰਕਾਰ ਦਾ ਸਾਥ ਦਈਏ, ਆਪਣੇ ਮੈਂਬਰ ਪਾਰਲੀਮੈਂਟ ਮਾਲਵਿੰਦਰ ਸਿੰਘ ਜੀ ਕੰਗ ਨੂੰ ਆਪਾਂ ਲੋਕ ਸਭਾ ਦੇ ਵਿੱਚ ਭੇਜ ਕੇ ਆਪਣੇ ਹਲਕੇ ਦੀ ਵੀ ਆਪਾਂ ਇੱਕ ਨੁਮਾਇੰਦਗੀ ਦਿਖਾਈਏ ਜੀ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਕਿਹਾ ਤਾਂ ਕਿ ਸਾਡੇ ਕੰਮ ਹੈ ਜਿਹੜੇ ਉਹ ਬੋਲਣਗੇ, ਉਹਨਾਂ ਕੰਮਾਂ ਦੇ ਆਧਾਰ ਤੇ ਅਸੀਂ ਵੋਟ ਮੰਗਾਂਗੇ, ਸਾਨੂੰ ਘਰ ਘਰ ਜਾਣ ਦੀ ਵੀ ਲੋੜ ਨਹੀਂ, ਸਾਡੇ ਕੰਮੇ ਇੰਨੇ ਜ਼ਿਆਦਾ ਜੀ।
ਕੰਮ ਵੀਰ ਜੀ ਕੰਮ ਬੋਲਦੇ ਆ ਜੀ ਮਾਨ ਸਰਕਾਰ ਦੇ, ਔਰ ਉਹਨਾਂ ਦੇ ਜਿਹੜੇ ਸਾਰੇ ਵਜ਼ੀਰ ਹੈ ਉਹਨਾਂ ਦੇ ਵੀ ਕੰਮ ਬੋਲਦੇ ਆ। ਸਾਡੇ ਹਲਕਾ ਵਿਧਾਇਕ ਔਰ ਸਾਡੇ ਕੈਬਨਿਟ ਮਿਨਿਸਟਰ ਪੰਜਾਬ ਮੈਡਮ ਅਨਮੋਲ ਗਗਨ ਮਾਨ ਜੀ ਦੇ ਵੀ, ਸਾਡੇ ਹਲਕਾ ਖਰੜ ਦੇ ਹੁਣ ਪੰਜ ਪੁਲ ਤੁਹਾਡੇ ਸਾਹਮਣੇ ਉਦਘਾਟਨ ਹੋਏ, ਉਹ ਵੀ ਲੱਗਣ ਜਾ ਰਹੇ ਆ। ਹਸਪਤਾਲਾਂ ਦਾ ਕੰਮ ਹੋਵੇ, ਔਰ ਮੈਂ ਤਾਂ ਕਹਾਂਗਾ ਕਿ ਆਮ ਬੰਦਾ ਬਹੁਤ ਸੌਖਾ ਹੈ ਜੀ, ਕਿ ਆਪਾਂ ਤਾਂ ਬਹੁਤ ਖੁਸ਼ਕਿਸਮਤ ਵਾਲੇ ਆ।
ਜੇਕਰ ਸ਼ਹਿਰ ਲਈ ਮੰਗ ਕਰੀਏ ਤਾਂ ਕਿਹੜੇ ਮੁੱਦੇ ਦੀ ਮੰਗ ਜਿਹੜੀ ਪਹਿਲ ਦੇ ਆਧਾਰ ਤੇ ਜੇਕਰ ਇਹ ਮੈਂਬਰ ਪਾਰਲੀਮੈਂਟ ਚੁਣੇ ਜਾਂਦੇ ਆ ਤੁਸੀਂ ਰੱਖੋਗੇ ਜੀ?
ਦੇਖੋ ਜੀ, ਜਿਹੜਾ ਜਿਹੜੇ ਸਾਡੇ ਮੈਂਬਰ ਪਾਰਲੀਮੈਂਟ ਦਿੱਲੀ ਜਾਣਗੇ ਉਹਨਾਂ ਨੂੰ ਤਾਂ ਆਪ ਹੀ ਪਤਾ ਹੈ ਕਿ ਅਸੀਂ ਆਪਣੇ ਹਲਕੇ ਵਾਸਤੇ ਵੱਡੇ ਪ੍ਰੋਜੈਕਟ ਕਿਹੜੇ ਲਿਆਉਣੇ ਆ, ਔਰ ਵੱਡੇ ਪ੍ਰੋਜੈਕਟ ਆਉਣਗੇ ਜੀ।
ਜੀ
ਸਾਨੂੰ ਅਸੀਂ ਤੁਹਾਨੂੰ ਵਿਸ਼ਵਾਸ ਦਿਵਾਉਂਦੇ ਹਾਂ ਕਿ ਹਲਕਾ ਅਨੰਦਪੁਰ ਸਾਹਿਬ ਦੇ ਵਿੱਚ ਔਰ ਆਪਣੇ ਸਾਰੇ ਹਲਕਿਆਂ ਦੇ ਵਿੱਚ ਵੱਡੇ ਪ੍ਰੋਜੈਕਟ ਆਉਣਗੇ ਜੀ। ਹਾਂਜੀ।
ਜੀ ਹਾਂਜੀ। ਬਾਪੂ, ਬੜਾ ਭਰਵਾਂ ਜਿਹੜਾ ਹੁੰਗਾਰਾ ਮਿਲਿਆ ਹੈ ਮਾਲਵਿੰਦਰ ਸਿੰਘ ਕੰਗ ਵੱਲੋਂ, ਜਿਹੜਾ ਅੱਜ ਅਰਦਾਸ ਕਰਨ ਜਾ ਰਹੇ ਆ ਗੁਰੂ ਘਰ ਦੇ ਵਿੱਚ, ਸੋ ਭਰਵਾਂ ਸਵਾਗਤ ਹੋਇਆ ਸ਼ਹਿਰ ਕੁਰਾਲੀ ਦੇ ਵਿੱਚ।
ਬਿਲਕੁਲ ਜੀ ਬਿਲਕੁਲ, ਪੂਰਾ ਸ਼ਹਿਰ ਕੀ ਪੂਰੇ ਜ਼ਿਲ੍ਹੇ ਦੇ ਵਿੱਚ ਬਹੁਤ ਵੱਡਾ ਇੱਕ ਕਾਫਲਾ ਜਾ ਰਿਹਾ ਹੈ, ਕਿਉਂਕਿ ਖਾਸ ਤੌਰ ਤੇ ਸਾਡੇ ਵਾਸਤੇ ਇੱਕ ਮਾਣ ਵਾਲੀ ਗੱਲ ਹੈ ਵੀ ਅਸੀਂ ਇੱਕ ਅਜਿਹਾ ਮੈਂਬਰ ਪਾਰਲੀਮੈਂਟ ਦੇ ਰਹੇ ਹਾਂ ਜਿਹਦਾ ਪਹਿਲਾਂ ਯੂਨੀਵਰਸਿਟੀ ਦੇ ਵਿੱਚ ਬਹੁਤ ਵੱਡੇ ਪੱਧਰ ਤੇ ਨਾਮ ਸੀ, ਯੂਨੀ ਪੰਜਾਬ ਯੂਨੀਵਰਸਿਟੀ ਸੈਂਟ ਦੇ ਵਿੱਚ ਵੱਡਾ ਨਾਮ ਸੀ, ਔਰ ਐਡਾ ਵੱਡਾ ਆਵਾਜ਼ ਹੈ ਉਹ ਇੰਡੀਆ ਦੀ, ਤੇ ਸਾਡਾ ਜਿਹੜਾ ਲੋਕ ਸਭਾ ਦੇ ਵਿੱਚ ਉਹ ਆਵਾਜ਼ ਜਦੋਂ ਜਾਊਗੀ ਤਾਂ ਸਾਡੇ ਲੋਕਾਂ ਦੇ ਹੱਕਾਂ ਦੀ ਰਾਖੀ ਕਰੂ।
ਵਿਰੋਧੀਆਂ ਵੱਲੋਂ ਇਹ ਵੀ ਕਿਹਾ ਜਾ ਰਿਹਾ ਹੈ ਕਿ ਬਾਹਰੀ ਨਾ ਇਹ ਇਸ ਹਲਕੇ ਤੋਂ ਬਾਹਰ ਦੇ ਨੇ, ਕੀ ਕਹੋਗੇ ਉਹਨਾਂ ਵਿਰੋਧੀਆਂ ਨੂੰ ਜੀ?
ਉਹ ਲਗਾਤਾਰ ਕਿਤੋਂ ਬਾਹਰੀ ਨਹੀਂ ਹੈਗੀ ਜੀ, ਲਗਾਤਾਰ ਇੱਥੇ ਹੀ ਰਹਿੰਦੇ ਨੇ ਆਪਣੇ ਅਹ, ਮੋਹਾਲੀ, ਚੰਡੀਗੜ੍ਹ ਦੇ ਵਿੱਚ। ਤੁਸੀਂ ਲਗਾਤਾਰ ਦੇਖਦੇ ਹੋ ਹਰ ਰੋਜ਼ ਆਪਣੇ ਹਲਕੇ ਦੇ ਵਿੱਚ ਕਿੰਨੇ ਲੰਮੇ ਸਮੇਂ ਤੋਂ ਵਿਚਰ ਰਹੇ ਨੇ। ਬਾਹਰੀ ਤਾਂ ਜਿਹਨੂੰ ਮਰਜ਼ੀ ਕਹਿੰਦੇ, ਸਾਨੂੰ ਵੀ ਬਾਹਰੀ ਕਹਿੰਦੇ ਸੀ, ਅਸੀਂ ਵੀ ਤਾਂ ਇੱਥੇ ਰਹਿੰਦੇ ਆ। ਹਰ ਇੱਕ ਬੰਦਾ ਇੱਥੋਂ ਅੱਸੀ ਪਰਸੈਂਟ ਲੋਕ ਬਾਹਰੋਂ ਆ ਕੇ ਇੱਥੇ ਵਸੇ ਹੋਏ ਆ, ਸਾਰੇ ਬਾਹਰੀ ਆ ਅਸੀਂ।